ਲਓ ਜੀ, ਖੁੱਡਿਆਂ ਦਾ ਮਹੂਰਤ ਹੋਣ ਲੱਗਿਆ, ਕਬੂਤਰਾਂ ਦੇ ਨਾਲ ਸਵਾਗਤ ਕਰਦੇ ਆਂ। ਲਓ ਜੀ, ਇਹਦੇ ਬੋਤਲ ਬਣਾਉਣ ਲੱਗੇ ਆਂ। ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਤਾਂ ਬਈ ਰਵੀ ਨੇ ਪਾਏ ਨੇ ਨਵੇਂ ਖੁੱਡੇ ਕਬੂਤਰਾਂ ਵਾਲੇ ਤੇ ਇੱਧਰ ਲਿਆਂਦੇ ਬਈ ਕਬੂਤਰ। ਤਾਂ ਬਈ ਅੱਡ ਅੱਡ ਨਸਲਾਂ ਦੇ ਕਬੂਤਰ ਲਿਆਂਦੇ ਨੇ ਯਾਰਾਂ ਦੋਸਤਾਂ ਤੋਂ ਤੇ ਕੁਝ ਮੁੱਲ ਵੀ ਲਿਆਂਦੇ ਨੇ ਹਨਾ। ਤਾਂ ਬਈ ਆਹ ਸਾਰੇ ਕਬੂਤਰਾਂ ਨੂੰ ਛੱਡਾਂਗੇ ਆਪਾਂ ਆਹ ਨਵੇਂ ਸੈਟਅਪ ਦੇ ਅੰਦਰ ਅੱਜ। ਆਜੋ ਵੀ ਮਿੱਤਰੋ, ਫਿਰ ਕਬੂਤਰਾਂ ਨੂੰ ਪਾਈਏ ਆਹ ਜਾਲ ਦੇ ਵਿੱਚ ਤੇ ਛੱਡੀਏ ਖੁੱਡਿਆਂ ਦੇ ਅੰਦਰ ਬਈ। ਸਵਾਗਤ ਕਰੀਏ ਨਵੇਂ ਖੁੱਡਿਆਂ ਦਾ। ਅੱਠ ਨੌ ਸਾਲ ਬਾਅਦ ਦੁਬਾਰੇ ਸ਼ੌਂਕ ਜਾਗਿਆ ਬਾਈ ਦਾ ਹਨਾ, ਤਾਂ ਨਵੇਂ ਕਬੂਤਰ ਲਿਆਂਦੇ ਆ, ਨਵੇਂ ਖੁੱਡੇ ਪਾਏ ਨੇ ਸ਼ੌਂਕ ਨਾਲ। ਤੇ ਬਈ ਖੁੱਡਿਆਂ ਤੇ ਕਿੰਨਾ ਕੁ ਖਰਚਾ ਆ ਗਿਆ ਦੋਨਾਂ ਤੇ?
ਇੱਦਾਂ ਤੇ ਮਾਈ ਜੋੜ ਜਾਂ ਨਹੀਂ ਲਾਇਆ ਆਪਾਂ ਯਾਰ।
ਊਂ ਮੋਟਾ ਮੋਟਾ ਹਿਸਾਬ ਕਿਤਾਬ ਜਿਹਾ ਹੋਵੇ
ਤਾਂ ਹੋਊਗਾ ਪੱਚੀ ਤੀਹ ਹਜ਼ਾਰ ਰੁਪਏ ਵਾਂਗੂ ਆ ਗਿਆ।
ਪੱਚੀ ਤੀਹ ਹਜ਼ਾਰ ਰੁਪਏ ਵਾਂਗੂ ਲੱਗ ਗਿਆ ਬਈ ਦੋਨੇ ਖੁੱਡਿਆਂ ਤੇ। ਕਬੂਤਰ ਕੱਢ ਲਏ, ਆਜੋ ਫਿਰ ਛੱਡਦੇ ਆ। ਤੇ ਆਹ ਫਿਰਦਾ ਬਈ ਟਰਕੀਆਂ ਦਾ ਜੋੜਾ। ਰੰਗ ਲਾਉਣੇ ਆ ਤਾਂ ਬਈ ਰੰਗ ਵੀ ਲਾਵਾਂਗੇ ਕਬੂਤਰਾਂ ਦੇ। ਹਾਂ, ਰੰਗ ਵੀ ਲਿਆ ਰੱਖੇ ਨੇ ਤੇ ਰੰਗ ਲਾ ਕੇ ਤੇ ਕਬੂਤਰਾਂ ਨੂੰ ਛੱਡਾਂਗੇ ਅੰਦਰ, ਮਹੂਰਤ ਕਰਾਂਗੇ ਬਈ ਨਵੇਂ ਖੁੱਡਿਆਂ ਦਾ। ਤੇ ਇੱਧਰ ਪਏ ਨੇ ਆਪਣੇ ਕੋਲੇ ਰੰਗ। ਰੰਗ ਕਿਹੜੇ ਕਿਹੜੇ ਆ? ਇੱਕ ਲਾਲ ਤੇ ਹੋਰ ਕਿਹੜਾ ਹੈਗਾ? ਆਹ ਰੰਗ ਨੇ ਬਈ, ਇੱਕ ਹਰਾ ਰੰਗ ਆ, ਇੱਕ ਲਾਲ ਆ ਤੇ ਦੋ ਨੇ ਪੱਥਰ ਡਾਈਆਂ ਆਹ ਸੀ। ਲਓ ਜੀ, ਤਾਂ ਆਜੋ ਫਿਰ ਕਰੀਏ ਸ਼ੁਰੂ। ਬਹੁਤ ਆ ਹਨਾ, ਵਾਧੂ। ਬਾਕੀ ਇਹ 'ਚ ਥਿਨਰ ਪਾ ਲੈਨੇ ਆ ਤੇ ਦੇਖਿਓ ਬਈ ਹੁਣ ਬਣਦਾ ਰੈੱਡ ਕਲਰ। ਸਾਰਾ ਹੀ ਪਾ ਦੇ ਤਾਂ, ਹੋਰ ਪਾ ਲਾ। ਪੂਰਾ ਘੈਂਟ ਬਣ ਗਿਆ ਰੰਗ। ਬਸ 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 ਬਸ।
ਥੋੜਾ ਰੰਗ ਹੋਰ ਪਾ ਲੈਂਦੇ।
ਆ ਖੰਭ ਨਾਲ ਚੈੱਕ ਕਰ ਲੈਨੇ ਆ।
ਖੜ ਜਾ ਦੇ।
ਬਸ ਕੋਈ ਨਾ। ਦੇਖੋ ਬਈ ਰੈੱਡ ਕਲਰ ਤੇ ਰੈੱਡ ਦੇ ਵਿੱਚ ਪਾ ਕੇ ਆ ਬਲੈਕ ਬਣ ਗਿਆ, ਦੇਖ ਹਰੇ ਦੇ ਨਾਲ ਲਾਲ ਪਾ ਕੇ।
ਹਾਂ, ਇਹ ਬਲੈਕ ਬਣ ਗਿਆ।
ਹਾਂ, ਦੋ ਟੈਸਟ ਹੋ ਗਏ। ਆਜੋ ਵੀ ਕਰੀਏ ਸ਼ੁਰੂ ਰੱਬ ਦਾ ਨਾਮ ਲੈ ਕੇ। ਪਹਿਲਾਂ ਲਾਵਾਂਗੇ ਆਪਾਂ, ਮੈਂ ਕਹਿੰਦਾ ਰੈੱਡ ਲਾ ਦਈਏ ਪਹਿਲਾਂ।
ਪਹਿਲਾਂ ਲਾਲ ਲਾ।
ਚਲੋ ਵੀ ਲਾਲ ਤੋਂ ਸ਼ੁਰੂਆਤ ਕਰਾਂਗੇ। ਸਤਨਾਮ ਵਾਹਿਗੁਰੂ। ਥੋੜਾ ਜਿਹਾ ਨਾ ਹੱਥ ਵੀ ਵਿਚਾਲੇ ਕਰ ਲਾ, ਟੂਸੇ ਤੇ ਲਾਵਾਂਗੇ ਆਪਾਂ ਇੱਧਰ। ਹਾਂ
ਅੱਛਾ, ਸਿਰਿਆਂ ਤੇ ਲਾਉਣਾ ਹੈ, ਫੇਰ ਠੀਕ ਆ।
ਹਾਂ ਹਾਂ ਹਾਂ, ਟੂਸੇ ਤੇ ਕਰ ਵੀ ਦੂਜਾ ਟੂਸਾ। ਇਹਨੂੰ ਮਾੜੀ ਫੂਕ ਮਾਰ ਦੇ, ਸੁਕਾ ਦੇ ਤੇ ਦੂਜਾ ਫਿਰ ਦੂਜਾ ਟੂਸਾ ਹਰਾ ਕਰ ਦਿੰਦੇ ਆ। ਆ ਸੀ ਬਈ ਆਪਣੇ ਕੋਲੇ ਗ੍ਰੀਨ ਕਲਰ। ਆਪਾਂ ਗਲਵਸ ਚੜਾਉਣੇ ਭੁੱਲ ਗਏ, ਨਹੀਂ ਉਦੋਂ ਨਾ ਫੜ ਲਿਆਉਂਦੇ, ਵਧੀਆ ਰਹਿੰਦੇ।
ਇੱਥੇ ਲਾ।
ਸੈੱਟ ਆ। ਲਓ ਜੀ, ਪਹਿਲੇ ਕਬੂਤਰ ਦੇ ਰੰਗ ਲੱਗ ਗਿਆ ਤੇ ਇਹਨੂੰ ਛੱਡਦੇ ਆਪਾਂ ਜਾਲ ਦੇ ਵਿੱਚ ਮਿੱਤਰੋ। ਚੱਲ ਵੀ ਅੰਦਰ ਸ਼ੇਰਾ। ਹਰਾ ਟੂਸਾ, ਲਾਲ ਟੂਸਾ। ਆ ਸੀ ਬਈ ਸ਼ਾਹ ਅੱਖਾਂ ਕਬੂਤਰ, ਦੇਖੋ
ਕਾਲਖ ਵੱਡਾ
ਕਾਲੀਆਂ ਅੱਖਾਂ ਦਾ। ਇਹਦੇ ਪੋਟੇ ਤੇ ਮੈਂ ਕਹਣਾ ਇਹ ਪਹਿਲਾਂ ਲੱਗਿਆ ਹੋਇਆ ਹੈਗਾ, ਇਹਦੇ ਪੋਟੇ ਤੇ ਲਾਲ ਲਾ ਦਿੰਨੇ ਆ।
ਹਾਂ, ਪੋਟੇ ਤੇ ਟੂਸੇ ਨਹੀਂ ਕਰਨੇ, ਟੂਸੇ ਨਹੀਂ ਕਰਨੇ।
ਹਾਂ, ਜਿਵੇਂ ਗੁਲਾਬੀ ਲੱਗਿਆ ਹੋਇਆ, ਟੂਸੇ ਵੀ ਕਰ ਦਿੰਨੇ ਆ।
ਹਾਂ, ਪੋਟੇ ਤੇ ਲਾਲ ਲਾ ਹੀ ਦੇ ਪਹਿਲਾਂ।
ਲਓ ਜੀ, ਪਹਿਲਾਂ ਪੋਟੇ ਤੇ ਆਪਾਂ ਰੈੱਡ ਕਲਰ ਲਾਉਣ ਲੱਗੇ ਆਂਗੇ। ਥੋੜੀ ਨਾ ਰੂੰ ਆਪਾਂ ਉਹ ਚੇਂਜ ਕਰਦੇ ਆ, ਜ਼ਿਆਦਾ ਲੱਗ ਰਹੀ ਆ ਰੂੰ ਡੱਕੇ ਤੇ। ਲਓ ਜੀ, ਸਹੀ ਆ, ਘੈਂਟ ਲੱਗਦਾ। ਲਓ ਜੀ, ਇੱਕ ਇਹਦੇ ਆਹ ਟੂਸਾ ਲਾਲ ਕਰ ਦਿੰਨੇ ਆਪਾਂ। ਚੱਕੋ ਜੀ,
ਲਮਕੇ ਤੂੰ ਸਕਾ ਸਕਾ
ਦੂਜੇ ਕਬੂਤਰ ਦਾ ਲਾਲ ਪੋਟਾ, ਲਾਲ ਟੂਸਾ ਤੇ ਹਰਾ ਟੂਸਾ। ਜਾਲ ਚਾ ਕੇ ਬਈ ਧੁੱਪੇ ਧਰ ਦੋ। ਇਹਦੇ ਲਾਵਾਂਗੇ ਆਪਾਂ ਇਹ ਇੱਥੇ ਝਾਲਰ ਤੇ ਇੱਕ ਟੂਸਾ ਲਾਲ ਝਾਲਰ ਕਰਾਂਗੇ ਇਹਦੀ ਅੰਦਰੋਂ। ਜਮਾ ਪੱਲਾ ਖੋਲ ਦੇ, ਦੂਜਾ ਹੱਥ ਨਾਲ ਫੜ। ਹਾਂ, ਐਵੇਂ ਝਾਲਰ ਇਹਦੇ ਤੇ ਧਰ ਲਾ ਫੱਟੀ ਤੇ। ਹਾਂ ਹਾਂ, ਬਸ ਲੋਟ ਆ ਕੰਮ। ਮੋਟੀ ਝਾਲਰ ਕਰਤੀ ਬਈ, ਮੈਂ ਕਹਿੰਦਾ ਪੂਰੀ ਕਰ ਦਿੰਨੇ ਝਾਲਰ
ਪੂਰੀ ਕਰ ਦੇ,
ਤੇ ਵਿਚਾਲੇ ਮਾਰ ਦਿੰਨੇ ਆ।
ਉਹਨੇ ਸ਼ੁਰੂਆਤ ਹੀ ਕੀਤੀ ਹੈ।
ਲਓ ਜੀ, ਇਹਦੀ ਪੂਰੀ ਝਾਲਰ ਕਰਤੀ ਤੇ ਉੱਤੇ ਕਰਨਾ ਕੋਈ ਆ ਲਾ ਦਿੰਨੇ ਗ੍ਰੀਨ ਕਲਰ
ਲਾ ਦੇ ਲਾਈਨ ਖਿੱਚ ਦੇ, ਗ੍ਰੀਨ ਦੀ ਲਾਈਨ ਜੀ ਖਿੱਚ ਦੇ।
ਆਏ ਉਰੇ ਇੱਥੇ ਬਗਲ ਜੀ ਚਲਾ ਦਿੰਨੇ ਆਏ।
ਚਲਾ ਹੋਇਆ ਲਾ
ਉਹਨਾਂ ਤਾਂ ਹੈਗੀ
ਲਓ ਜੀ, ਦੇਖੋ ਸੋਹਣਾ ਬਣ ਗਿਆ ਡਿਜ਼ਾਈਨ, ਵਧੀਆ ਲੱਗੂਗਾ।
ਤਾਂ ਦੇਣਾ।
ਲਓ ਜੀ, ਦੂਜੇ ਪਾਸੇ ਆਪਾਂ
ਹਾਂ, ਉਹ ਤਾਂ ਭੇਜ ਫਿਰ।
ਵੱਡਾ ਕਰਤਾ ਲਾਲ ਰੰਗ ਦਾ ਅੰਦਰ ਬਾਗਲਾਂ 'ਚ। ਇਹਦੇ ਬਣਾਵਾਂਗੇ ਸਾਤਾ, ਸਾਤਾ ਇਹਦੇ ਬਣਾਵਾਂਗੇ ਇੱਥੋਂ ਲੈ ਕੇ ਐ ਉਤਲੇ ਪਾਸੇ ਦੀ ਐ ਇੱਥੋਂ ਤੱਕ
ਲਾਲ ਲਾਏਗਾ।
ਉਹ ਮੈਂ ਗੱਡੀ 'ਚ ਤੈਨੂੰ ਲੱਭ ਰਿਹਾ ਸੀਗਾ।
ਲਾਲ ਸਾਤਾ।
ਹਾਂ,
ਲਓ ਜੀ, ਇਹਦੇ ਸਾਤਾ ਬਣਾਉਣ ਲੱਗੇ ਆਪਾਂ।
ਮੈਂ ਸਾਲਾ ਤੈਨੂੰ ਦੇਖ ਲਿਆ ਸੀਗਾ। ਕਿੱਥੇ ਹੈ? ਆ ਜਾ ਫਿਰ, ਉਰੇ ਬੈਠੇ ਹੋਰ ਅਸੀਂ ਕਿੱਥੇ ਜਾਣਾ? ਤੇ ਮੈਂ ਵੀ ਜੋੜ ਕਰੀ ਜਾਂਦਾ ਸਾਲਾ।
ਕੌਣ ਆ?
ਇੱਕ ਐਂ ਰੱਖੀ ਬਈ, ਐਂ ਰੱਖੀ ਰਵੀ।
ਰਵੀ ਵੀ ਦਿੱਲੀ ਜਾਂਦਾ।
ਇਹਦੇ ਅੰਦਰੋਂ ਝਾਲਰ ਕਰਾਂਗੇ ਥੋੜੀ ਥੋੜੀ।
ਇਹ ਤਾਂ ਬਾਈ ਨਾ ਇੱਕ ਮੁੰਡਾ ਆਪਣਾ ਯਾਰ ਮਿੱਤਰ ਹੀ ਆ ਉਹ ਮੋਚੇ ਨੇ
ਫਿਰ ਇਹ ਸਿਰੇ ਹੀ ਲਾ ਦੇ।
ਨਾ ਨਾ, ਸਿਰੇ ਭੈੜੀ ਲੱਗੂਗੀ।
ਫੋਨ ਕਰਤਾ ਲਿਆ ਤੋਂ।
ਅੱਛਾ।
ਯਾਰ ਇੱਕ ਤਾਂ ਉਧਰੋਂ ਪੈਗ ਪੁੱਗ ਲੱਗੇ ਉਧਰੋਂ।
ਬਸ। ਤਾਂ ਮਿੱਤਰੋ ਬਈ ਆਪਾਂ ਥੋੜੇ ਜਿਹੇ ਡਿਜ਼ਾਈਨ ਤੁਹਾਨੂੰ ਹੋਰ ਦਿਖਾ ਦਈਏ ਕਬੂਤਰਾਂ ਦੇ। ਚਾਰ ਕਬੂਤਰਾਂ ਦੇ ਲਾਤਾ ਤੇ ਤਿੰਨ ਕਬੂਤਰ ਇੱਧਰ ਨੇ, ਦੋ ਤਿੰਨ ਤੁਹਾਨੂੰ ਡਿਜ਼ਾਈਨ ਹੋਰ ਦਿਖਾ ਦਈਏ, ਬਾਕੀ ਫਿਰ ਲਾ ਕੇ ਹਨਾ ਸਾਰਿਆਂ ਨੂੰ ਨਵੇਂ ਸੈਟਅਪ ਦੇ ਅੰਦਰ ਛੱਡਾਂਗੇ। ਆਹ ਕਬੂਤਰ ਦੇ ਕਰਾਂਗੇ ਬਈ ਆਪਾਂ ਲਾਲ ਟੂਸਾ ਤੇ ਛੋਟੀ ਜੀ ਝਾਲਰ ਅੰਦਰੋਂ।
ਹੂੰ।
ਬਹੁਤ ਹੈ ਕਿ ਹੋਰ ਵੱਡਾ ਕਰਾਂ ਟੂਸਾ?
ਬਹੁਤ ਆ, ਬਹੁਤ ਆ, ਬਹੁਤ
ਥੋੜੀ ਝਾਲਰ ਕਰ ਦਿੰਨੇ ਅੰਦਰੋਂ, ਝਾਲਰ ਕਰ ਦਿੰਨੇ ਅੰਦਰੋਂ ਮਾੜੀ ਜਿਹੀ।
ਹੈ। ਚੱਲ ਕਰ ਦੋ ਜਦੋਂ ਸਾਰੀ ਲਾ ਦੇ ਸਿਰੇ ਹੁਣ ਫਿਰ।
ਸਾਰੀ ਭੈੜੀ ਲੱਗੂ ਖੰਡ,
ਅੱਛਾ, ਇਹਦੇ ਵਿਚਾਲੇ ਟਿੱਕਾ ਲਾ ਦੇ, ਹਰਾ ਹਰਾ ਟਿੱਕਾ ਲਾ ਦੇ ਵਿੱਚ, ਹਰਾ ਕਰ ਦੇ ਵਿਚਾਲੇ ਕਰ ਦੇ, ਭਾਵੇਂ ਚੋਰ ਚੋਰਸ ਜਿਹਾ ਬਣਾ ਦੇ ਜਾਂ ਕੋਈ ਡਿਜ਼ਾਈਨ ਜਿਹਾ ਬਣਾ ਦੇ।
ਸਾਰੀ ਤਾਂ ਫਿਰ ਵਿੱਚ ਹੀ ਰਲ ਜੂ ਨਾ, ਫਿਰ ਤਾਂ ਪੂਰੀ ਝਾਲਰ ਹੀ ਹੋ ਜੂਗੀ। ਇਹਦੇ ਵਿੱਚ ਕਰ ਦਿੰਨੇ ਹਾਂ, ਵਿਚਾਲੇ ਆਪਾਂ ਬਗਲ ਉਰੇ ਬਗਲਾਂ ਚ ਲਾ ਦਿੰਨੇ ਆ।
ਬਗਲਾਂ 'ਚ ਲਾ ਦੇ।
ਕਰਾ ਲਿਆ ਜਾਂ ਨਹੀਂ ਨਾਲ ਸਰਦਾਰ?
ਤੈਨੂੰ ਤੂੰ ਬਾਹਲਾ ਉਲਝ ਜਿਹੀ ਜਾਂਦਾ।
ਨਹੀਂ ਆ ਹੱਥ ਉੱਤੇ ਤੇ ਕਰਾ ਲੈ, ਇੱਥੇ ਟੈਟੂ ਜਿਹਾ ਬਣਵਾ ਲਾ।
ਲਓ ਜੀ, ਬਾਗਲ ਕਰਤੀ, ਝਾਲਰ ਕਰਤੀ ਥੋੜੀ ਜੀ ਤੇ ਟੂਸਾ ਕਰਤਾ। ਇਹਦੇ ਮਾਰਾਂਗੇ ਆਪਾਂ ਫੱਟੀਆਂ ਬਈ, ਇੱਕ ਪਾਸੇ ਮਾਰਾਂਗੇ ਆਪਾਂ ਲਾਲ ਫੱਟੀ। ਆਹ ਕੀ ਕਿਆ ਬਾਤ ਹੈ, ਕਾਲਾ ਤੇ ਲਾਲ, ਉਹ ਹਰਾ ਮਿਲ ਗਿਆ ਹਨਾ।
ਹਰਾ ਹਰ ਹਰੇ ਚ ਲਾ ਤਾ, ਹਰੇ ਚ ਲਾ ਤਾ ਤੂੰ ਲਾਲ। ਚੱਲ ਕੋਈ ਨਹੀਂ, ਜਾਣ ਦੇ,
ਇੱਕੋ ਵੱਜਦਾ ਗਾ ਇੱਕ, ਚੱਲ ਇਹ ਵੀ ਡਿਜ਼ਾਈਨ ਬਣ ਗਿਆ, ਕੋਈ ਨਹੀਂ ਜਾਣ ਦੇ, ਕੋਈ ਨਹੀਂ।
ਚੱਲ ਜਾਣ ਦੇ।
ਲਾਲ ਤੇ ਕਾਲੀ ਫੱਟੀ ਹੋ ਗਈ, ਉੱਤੋਂ ਕਰ ਦੇਣੇ ਸਹੀ।
ਐ ਕਰ ਆ, ਅਗਲਾ ਅਗਲੀ ਖੁੰਝਾ ਨਾ ਲਾ, ਪਿੱਛੋਂ ਪਿੱਛੋਂ ਜੇ ਲਾ ਦੇ ਲਾਲ, ਮਗਰਲੀ ਸਾਈਡੋਂ ਰੂਮ ਦੇ।
ਅੱਛਾ, ਇਹ ਫਿਰ ਸਾਰਾ ਹੀ ਲੱਗੂਗਾ ਹੁਣ ਤਾਂ।
ਹਾਂ, ਇਹ ਤਾਂ ਭੈਣ ਦਾ ਕਾਲਾ ਹੋ ਗਿਆ।
ਚੱਲ ਕੋਈ ਨਹੀਂ, ਕਾਲਾ ਤੇ ਲਾਲ ਦੀ ਫੱਟੀ ਹੋ ਗਈ।
ਐ ਕਰ ਫਿਰ ਹਰਾ ਲਾ ਦੇ, ਹਰ ਲਾਲ ਤਾਂ ਦਿਖਦਾ ਹੀ ਨਹੀਂ।
ਲਾਲ ਤਾਂ ਦਿੰਦੇ ਹੀ ਨਹੀਂ, ਫਿਰ ਹਰਾ ਲਾ ਦਿੰਨੇ ਆ।
ਹਰਾ ਲਾ ਦੇ ਇੱਧਰ, ਆ ਆ ਟੂਸਾ ਲਾਲ ਲਾ ਦੇ, ਆ ਹਰਾ ਕਰ ਦੇ।
ਸਰ ਜੀ ਜ਼ਿਆਦਾ ਮੰਗਾ।
ਹਾਂ ਹਾਂ, ਦੇ ਦਿੰਦਾ ਦਿੰਦਾ ਉਹ ਪੈਸੇ ਕੱਢੀ ਜਾਂਦਾ, ਦੇ ਦਿੰਦਾ। ਜਾਂ ਉਹਦੇ ਨਾਲ ਕਢਾ ਕਿਵੇਂ ਨਿਕਲਣਾ, ਉਹਨੂੰ ਕਹਿ ਕਢਾ ਲਾ ਉਹਦੇ ਨਾਲ।
ਉਹ ਫੱਟੀ ਵਾਲਾ ਕੰਮ ਖਰਾਬ ਹੋ ਗਿਆ ਥੋੜਾ ਜਿਹਾ, ਡੱਕਾ ਵੀ ਗਲਤ ਪੈ ਗਿਆ ਸੀਗਾ ਹਨਾ, ਹਰਾ ਡੱਕਾ ਲਾਲ ਚ ਪੈ ਗਿਆ, ਲਾਲ ਹਰੇ ਚ ਪੈ ਗਿਆ, ਤਾਂ ਕਰਕੇ ਉਹ ਵਿਚਾਲੋਂ ਐ ਹੋ ਗਿਆ ਬਈ ਰੈੱਡ ਤੇ ਬਲੈਕ ਜਿਹਾ ਬਣ ਗਿਆ ਤੇ ਇੱਕ ਪਾਸੇ ਟੂਸਾ ਕਰਤਾ।
ਲਓ ਜੀ, ਹਰੀ ਫੱਟੀ, ਹਰਾ ਟੂਸਾ। ਬੋਤਲ ਨਹੀਂ ਬਣਾਈ ਆਪਾਂ ਕਿਸੇ ਦੇ, ਇਹਦੇ ਬੋਤਲ ਬਣਾ ਦਿੰਦੇ ਹੈਗੇ ਵਿਚਾਲੇ ਢਿੱਡ ਤੇ।
ਆ ਬਣਾ ਲਾ।
ਲਓ ਜੀ, ਇਹਦੇ ਬੋਤਲ ਬਣਾਉਣ ਲੱਗੇ ਆ। ਬਣ ਗਈ ਵੀ ਬੋਤਲ, ਸਾਰਾ ਥੱਲੋਂ ਲਾਲ ਹੋ ਗਿਆ। ਤੇ ਪੱਲਾ ਖੋਲੀ ਇਹਦਾ, ਤੇ ਪੱਲੇ ਤੇ ਇਹਦੀ ਅੰਦਰੋਂ ਝਾਲਰ ਕਰ ਦਿੰਨੇ ਆ ਮਾੜੀ ਮਾੜੀ।
ਅੰਦਰ ਚੱਲ ਰਖਾ।
ਬਸ ਬਸ, ਚਲੋ ਜੀ, ਮੋਟੀ ਝਾਲਰ ਹੋ ਗਈ।
ਇਧਰੋਂ।
ਇੱਧਰ ਵੀ ਸੇਮ ਹੀ। ਬਸ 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 ਬਸ, ਹਿੱਲਣਾ। ਲਓ ਜੀ, ਅੰਦਰੋਂ ਸਾਰੀ ਝਾਲਰ ਕਰਤੀ ਇਹਦੀ, ਦੋਨੇ ਝਾਲਰਾਂ ਤੇ ਬੋਤਲ। ਇਹਦੀਆਂ ਕਰਾਂਗੇ ਆਪਾਂ ਬਾਗਲਾਂ, ਬਾਗਲਾਂ ਤੇ ਪੂਛ ਪਿੱਛੇ ਬਾਗਲ ਕਰਤੀ ਬਈ ਇਹਦੀ, ਦੋਨੇ ਲਾਲ ਬਾਗਲਾਂ ਹਨਾ।
ਹਾਂ, ਦੋਨੇ ਲਾਲ ਕਰ।
ਬਸ ਬੇਟਾ ਬਸ। ਲਓ ਜੀ,
ਖੜ ਜਾ, ਉਹ ਸਾਲੇ ਨੂੰ ਉਹਦੇ ਚ ਦਬੋ ਦਿੰਦਾ ਗਲਾਸੀ ਚ।
ਟੌਰੀ ਕਰਤੀ ਬਈ ਹਰੀ, ਘੈਂਟ ਲੱਗਦਾ। ਤਾਂ ਮਿੱਤਰੋ ਬਈ ਰੰਗ ਵਾਲਾ ਕੰਮ ਹੋ ਗਿਆ, ਜਿਹੜੇ ਕਬੂਤਰਾਂ ਦੇ ਰੰਗ ਲਾਉਣਾ ਸੀ ਸਾਰਿਆਂ ਦੇ ਲਾਤਾ ਆਪਾਂ। ਆ ਜਾਓ ਵੀ ਮਿੱਤਰੋ, ਕਰੀਏ ਫਿਰ ਨਵੇਂ ਖੁੱਡਿਆਂ ਦਾ ਮਹੂਰਤ ਤੇ ਛੱਡੀਏ ਬਈ ਆ ਰੰਗ ਵਾਲੇ ਕਬੂਤਰ, ਤੇ ਨਾਲੇ ਜਿਹੜੇ ਇੱਧਰ ਨੇ ਸਾਰੇ ਆ ਸਾਰੇ ਛੱਡਾਂਗੇ ਬਈ, ਭਰ ਜੂ ਖੁੱਡਾ ਜਮਾ। ਇੱਥੋਂ ਹੀ ਗੇਟ ਖੋਲਦੀ ਰਵੀ, ਆਪੇ ਅੰਦਰ ਜਾਣਗੇ, ਇੱਥੇ ਮੈਂ ਖੜ ਜਾਣਾ, ਹੱਥ ਕਰ ਲੈਣਾ ਉੱਤੇ ਜਮਾ ਖੁੱਡੇ ਦੇ ਕੋਲੇ ਕਰ ਲਾ। ਲਓ ਜੀ, ਖੁੱਡਿਆਂ ਦਾ ਮਹੂਰਤ ਹੋਣ ਲੱਗਿਆ, ਕਬੂਤਰਾਂ ਦੇ ਨਾਲ ਸਵਾਗਤ ਕਰਦੇ ਆਂ, welcome ਨਵੇਂ ਖੁੱਡਿਆਂ ਦੇ ਅੰਦਰ। ਚਲੋ ਵੀ ਰੰਗ ਵਾਲੇ ਸਾਰੇ ਦੇਖੋ ਵੀ ਜਾਂਦੇ, ਤਾਂ ਕੇਰਾ ਸਾਰੇ ਛੱਡ ਦਈਏ, ਫਿਰ ਦਿਖਾਵਾਂਗੇ ਤੁਹਾਨੂੰ ਅੰਦਰੋਂ ਖੁੱਡਾ, ਨਾਲੇ ਭਰ ਜੂ ਖੁੱਡਾ ਬਈ ਸਾਰੇ ਕਬੂਤਰਾਂ ਦੇ ਨਾਲ। ਆ ਰਹੀ ਆਖਰੀ, ਹੁਣ ਛੱਡਦੇ ਆਂ ਦੂਜੇ। ਘੈਂਟ ਲੱਗਦਾ ਰੰਗ। ਜਿਹੜੇ ਬਈ ਰਹਿ ਗਏ ਆ ਜਾਲ ਦੇ ਵਿੱਚ, ਹੁਣ ਸਾਰੇ ਫੜ ਕੇ ਆਪਾਂ ਛੋਟੇ ਜਾਲ 'ਚ ਪਾ ਲੈਨੇ ਆ ਤੇ ਇਹਨਾਂ ਨੂੰ ਵੀ ਦਿੰਨੇ ਆ ਖੁੱਡਾ। ਸਾਰੇ ਨਵੇਂ ਆਏ ਹੋਏ ਨੇ ਬਈ, ਨਵੇਂ ਲਿਆਂਦੇ ਆ ਸਾਰੇ ਕਬੂਤਰ।
ਲਓ ਜੀ, ਸਾਰੇ ਕਬੂਤਰ ਪਾ ਲਏ ਆਪਾਂ ਜਾਲ ਦੇ ਅੰਦਰ ਤੇ ਜਾਲ ਟੇਢਾ ਕਰਕੇ ਟਪਾਉਣਾ ਪਊਗਾ। ਟੱਪ ਗਿਆ ਵੀ। ਚਲੋ ਵੀ ਛੱਡੀਏ ਇਹਨਾਂ ਨੂੰ ਵੀ, ਫੇਰ ਦਿਖਾਵਾਂਗੇ ਸਾਰੇ ਬਈ। ਅੰਦਰੋਂ ਭਰ ਜੂ ਖੁੱਡਾ, ਚਾਲੀ ਪੰਜਾਹ ਕਬੂਤਰ ਨੇ। ਲਓ ਜੀ, ਖੋਲਣ ਲੱਗਿਆ ਗੇਟ ਇਹਨਾਂ ਦਾ, ਕਬੂਤਰ ਹੀ ਕਬੂਤਰ ਹੋ ਜਾਣਗੇ ਬਈ ਖੁੱਡੇ ਦੇ ਅੰਦਰ, ਦੇਖੀ ਚੱਲਿਓ। ਚਲੋ ਵੀ ਤੁਸੀਂ ਵੀ ਅੰਦਰ ਚਲੋ, ਸ਼ਾਬਾਸ਼, ਕਿਆ ਬਾਤ ਹੈ। ਕਿੰਨੇ ਘੈਂਟ ਲੱਗਦੇ ਆ ਦੇਖੋ ਵੀ, ਕਿੰਨੇ ਸੋਹਣੇ ਲੱਗਦੇ ਆ ਹਨਾ ਉੱਡਦੇ ਹੋਏ, ਅੰਦਰ ਜਾਂਦੇ ਹੋਏ। ਇਹ ਵੱਡੇ ਕਬੂਤਰ ਆ ਬਈ, ਸਾਰੀਆਂ ਵੱਡੀਆਂ ਜੋੜੀਆਂ ਲਿਆਂਦੀਆਂ ਨੇ ਰਵੀ ਨੇ ਆਪਦੇ ਯਾਰਾਂ ਮਿੱਤਰਾਂ ਤੋਂ। ਤਾਂ ਮਿੱਤਰੋ ਬਈ ਸਾਰੇ ਕਬੂਤਰ ਛੱਡਤੇ ਅੰਦਰ ਖੁੱਡੇ ਦੇ। ਆਜੋ ਫਿਰ ਦਿਖਾਈਏ ਤੁਹਾਨੂੰ ਅੰਦਰੋਂ ਖੁੱਡਾ ਕਿਵੇਂ ਲੱਗਦਾ। ਦੇਖੋ ਬਈ, ਕੁਝ ਟਾਈਮ ਪਹਿਲਾਂ ਬਈ ਆਹ ਖੁੱਡਾ ਜਮਾ ਖਾਲੀ ਪਿਆ ਸੀ ਤੇ ਹੁਣ ਕਬੂਤਰ ਹੀ ਕਬੂਤਰ ਹੋ ਗਏ। ਤੇ ਇੱਧਰ ਉੱਤੇ ਦੇਖੋ ਬਈ, ਆਹ ਉੱਤੇ ਸਾਰੀ ਫੱਟੀ ਭਰ ਗਈ ਬਈ। ਦੇਖੋ, ਕਰੋ ਵੀ ਸ਼ੌਂਕ ਕਬੂਤਰਾਂ ਦਾ। ਤੇ ਇੱਧਰ ਲੱਗ ਰਹੀਆਂ ਨੇ ਬਈ ਟੋਕਰੀਆਂ, ਦੇਖੋ ਮਿੱਟੀ ਪਾਤੀ ਟੋਕਰੀਆਂ ਦੇ ਵਿੱਚ। ਤੇ ਬਾਕੀ ਜਿੰਨੇ ਕਬੂਤਰ ਥੱਲੇ ਨੇ ਬਈ ਓਨੀ ਉੱਤੇ ਨੇ, ਜਮਾ ਭਰ ਗਿਆ ਬਈ ਖੁੱਡਾ ਤੇ ਬਹੁਤ ਸੋਹਣਾ ਲੱਗਦਾ ਬਈ ਸਾਰਾ ਖੁੱਡਾ ਕਬੂਤਰਾਂ ਦੇ ਨਾਲ ਭਰਿਆ ਹੋਇਆ। ਦੇਖੋ ਇਧਰੋਂ ਵੀ ਦੇਖੋ, ਕਰੋ ਵੀ ਸ਼ੌਂਕ ਇਹਨਾਂ ਦਾ। ਚਿੱਟੀਆਂ ਤੇ ਖੱਟੀਆਂ ਅੱਖਾਂ ਦੇ ਜ਼ਿਆਦੇ ਨੇ। ਆ ਜੋੜਾ ਬੈਠਾ ਬਈ ਦੇਖੋ, ਇਹਦੇ ਲਾਲ ਪੋਟੇ ਕਰਤੇ ਆ ਜੋੜੇ ਦੇ, ਕਿੰਨਾ ਸੋਹਣਾ ਲੱਗਦਾ ਬਈ ਦੇਖੋ ਲਾਲ ਪੋਟਿਆਂ ਵਾਲਾ ਜੋੜਾ। ਬਾਕੀ ਆਹ ਦੇਖੋ ਬਈ, ਤਾਂ ਆਜੋ ਵੀ ਚੱਲਦੇ ਆਂ ਬਾਹਰ। ਬਾਕੀ ਖੁੱਡਾ ਤੁਸੀਂ ਦੇਖ ਹੀ ਲਿਆ, ਕਾਨਿਆਂ ਦੀ ਛੱਤ ਪਈ ਹੈਗੀ, ਲੈਟ ਲੂਟ ਲਾ ਰੱਖੀ ਹੈਗੀ, ਟੋਕਰੀਆਂ ਲਾ ਰੱਖੀਆਂ ਨੇ ਇਹਨਾਂ ਦੀਆਂ ਬਰੀਡਿੰਗ ਵਾਸਤੇ, ਤਾਂ ਸਾਰਾ ਕੁਝ ਇੰਤਜ਼ਾਮ ਕਰ ਰੱਖਿਆ ਬਈ। ਤਾਂ ਆਜੋ ਫਿਰ ਚੱਲੀਏ ਬਾਹਰ ਬਈ। ਲਓ ਜੀ, ਕਬੂਤਰ ਛੱਡਣ ਵਾਲਾ ਕੰਮ ਹੋ ਗਿਆ ਤੇ ਨਵੇਂ ਖੁੱਡੇ ਨੇ, ਨਵਾਂ ਫਾਰਮ ਆ। ਤੇ ਬਾਕੀ ਬਈ ਫਾਰਮ ਦੀ ਵੀਡੀਓ ਤੁਹਾਨੂੰ ਦਿਖਾਵਾਂਗੇ ਸਾਰੀ, ਮੁਰਰਾ ਮੱਝਾਂ ਦਾ ਫਾਰਮ ਆ। ਤਾਂ ਮਿੱਤਰੋ ਆਹ ਸੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੀ ਹੋਵੇ ਲਾਈਕ ਜ਼ਰੂਰ ਕਰ ਲਿਓ, ਨਾਲੇ ਚੈਨਲ ਕਰ ਲਿਓ ਆਪਣਾ ਸਬਸਕ੍ਰਾਈਬ। ਮਿਲਦੇ ਆ ਨਵੀਂ ਵੀਡੀਓ 'ਚ ਨਵੇਂ ਜੇ ਟੌਪਿਕ ਤੇ। ਰੱਬ ਰਾਖਾ, ਸਤਿ ਸ੍ਰੀ ਅਕਾਲ।